ਫਾਜ਼ਿਲਕਾ ਪੁਲਿਸ ਨੇ ਇੱਕ ਅੰਤਰਰਾਜੀ ਚੋਰ ਗਰੋਹ ਦਾ ਪਰਦਾਫਾਸ਼ ਕਰਕੇ ਪੰਜ ਅਜਿਹੇ ਖਤਰਨਾਕ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੋਂ 19 ਲਗਜ਼ਰੀ ਗੱਡੀਆਂ ਬਰਾਮਦ ਹੋਈਆਂ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਆਈਜੀ ਬਠਿੰਡਾ ਮੁਖਵਿੰਦਰ ਸਿੰਘ ਛੀਨਾ ਨੇ ਦੱਸਿਆ ਹੈ ਕਿ ਗੈਰ ਸਮਾਜੀ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ। ਪੁਲਿਸ ਦੇ ਅਧਿਕਾਰੀਆਂ ਮੁਤਾਬਕ ਵੱਖ-ਵੱਖ ਦੋ ਮਾਮਲਿਆਂ ਵਿੱਚ ਫੜੀਆਂ ਗਈਆਂ ਇਹਨਾਂ ਗੱਡੀਆਂ ਦੀ ਕੀਮਤ 1 ਕਰੋੜ 45 ਲੱਖ ਰੁਪਏ ਬਣਦੀ ਹੈ।
ਹੈ?
ਬਿਆਸ।
ਬਿਆਸ ਦਾ। ਇਹ ਕਦੋਂ ਤੋਂ ਗੱਡੀਆਂ ਚੋਰੀ ਕਰ ਰਹੇ ਆ?
ਚੋਰੀ ਨਹੀਂ ਜੀ, ਮੈਂ ਖਰੀਦੀ ਜੀ ਵਿਕਰਮ ਕੋਲੋਂ।
ਕਿੰਨੇ ਕੋਲ ਖਰੀਦਿਆ ਹੈਗਾ?
ਵਿਕਰਮ ਕੋਲੋਂ।
ਹੈ?
ਵਿਕਰਮ ਕੋਲੋਂ।
ਕਿੱਥੋਂ ਦਾ ਰਹਿਣ ਵਾਲਾ ਉਹ?
ਕਿੰਨੀਆਂ ਗੱਡੀਆਂ ਖਰੀਦੀਆਂ ਨੇ ਹੋਰ?
ਦੋ।
ਅੱਛਾ, ਕਿੰਨੇ ਦੀ ਖਰੀਦੀ ਹੈ?
ਹਾਂਜੀ, 1.5 ਲੱਖ।
ਹੈ?
1.5 ਲੱਖ ਦੀ।
ਕਿੱਥੋਂ ਆਈ ਸੀਗੀ ਗੱਡੀ, ਕਿਹੜਾ ਨੰਬਰ ਸੀ?
ਪਤਾ ਨਹੀਂ ਜੀ।
ਹੈ?
ਹੋਰ ਨਹੀਂ।
ਗੱਡੀ ਕਿਹੜੀ ਖਰੀਦੀ ਸੀ?
ਤੈਨੂੰ ਕਿਉਂ ਫੜਿਆ ਹੈਗਾ ਪੁਲਿਸ ਨੇ?
ਹਾਂਜੀ।
ਤੈਨੂੰ ਪੁਲਿਸ ਨੇ ਕਿਉਂ ਫੜਿਆ ਹੈਗਾ?
ਉਹ ਅੱਗੇ ਮੈਂ ਵਿਕਾਈਆਂ ਸੀ ਦੋ।
ਅੱਛਾ।
ਦਲਾਲੀ ਦਾ ਕੰਮ ਕਰਨਾ?
ਹਾਂਜੀ।
ਕੀ ਨਾਂ ਦੱਸਿਆ ਤੂੰ ਆਪਣਾ?
ਸੁੱਖਾ।
ਸੁੱਖਾ। ਕਿੱਥੋਂ ਰਹਿਣ ਵਾਲਾ ਹੈ?
ਅਬੋਹਰ ਦਾ ਜੀ।
ਹੈ?
ਅਬੋਹਰ ਦਾ ਜੀ।
ਕੀ ਕਰਦਾ ਸੀ ਤੂੰ?
ਉਹ ਵਿਕਰਮ ਦੀਆਂ ਗੱਡੀਆਂ ਵਿਕਾਉਣ।
ਅੱਛਾ, ਕਿੱਥੋਂ ਚੋਰ?
ਇਹ ਗੱਡੀਆਂ ਕਿੱਥੋਂ ਕਿੱਥੋਂ ਲੈ ਕੇ ਆਇਆ ਸੀਗਾ?
ਇਹ ਹਰਿਆਣੇ ਦੀ ਹਾਈਵੇ ਤੋਂ ਲੈ ਗਿਆ।
ਇਹਨਾਂ ਦੀ 4 CIA ਤੇ 4 PP ਬਹਾਵਲਾ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਹੈ। ਇੰਟਰਸਟੇਟ ਗੈਂਗ ਤੇ ਤਿੰਨ ਮਾਸਟਰਮਾਈਂਡ ਪਕੜੇ ਆ। ਦੋ Haryana ਸਟੇਟ ਨਾਲ ਤਅੱਲੁਕ ਰੱਖਦੇ ਆ, ਇੱਕ ਰਾਜਸਥਾਨ ਦਾ। ਇਹਨਾਂ ਕੋਲੋਂ ਕਰੀਬ 10 ਗੱਡੀਆਂ ਚੋਰੀ ਦੀਆਂ ਰਿਕਵਰ ਕੀਤੀਆਂ ਗਈਆਂ। ਇਹ ਗੱਡੀਆਂ ਜਿਹੜੀ ਲੋਕੀ ਫਾਈਨਾਂਸ ਕਰਾ ਲੈਂਦੇ ਆ, ਉਹ ਗੱਡੀਆਂ ਚੋਰੀ ਕਰਕੇ ਇਹਦੀ ਆਰਸੀ ਵਗੈਰਾ ਚੇਂਜ ਕਰਕੇ ਅੱਗੇ ਵੇਚ ਦਿੰਦੇ ਆ। ਸੋ ਕੱਲ੍ਹ ਸ਼ਾਮ ਨੂੰ ਇਹਨਾਂ ਦੀ ਗ੍ਰਿਫਤਾਰੀ ਪਾ ਕੇ 10 ਗੱਡੀਆਂ ਰਿਕਵਰ ਕੀਤੀਆਂ। ਤਾਂ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਕੇਸ ਦੀ ਚੱਲ ਰਹੀ ਹੈ, ਉਹਦੇ ਵਿੱਚ ਹੋਰ ਮੈਂਬਰਸ ਗੈਂਗ ਦੇ ਪਕੜੇ ਜਾਣਗੇ ਤੇ ਹੋਰ ਵਹੀਕਲਸ ਵੀ ਮਿਲ ਸਕਦੀਆਂ। ਸੈਕੰਡ ਕੇਸ ਹੈ Punjab ਦਾ। ਦੋ ਮੁਲਜ਼ਮ Punjab ਦੇ ਰਹਿਣ ਵਾਲੇ ਪਕੜੇ ਗਏ ਆ। ਉਹਨਾਂ ਦੇ ਕੋਲੋਂ 9 ਗੱਡੀਆਂ ਰਿਕਵਰ ਹੋਈਆਂ। ਉਹ ਵੀ ਗੱਡੀਆਂ ਚੋਰੀ ਕਰਕੇ, ਉਹਦੀਆਂ ਨੰਬਰ ਪਲੇਟਾਂ ਚੇਂਜ ਕਰਕੇ, ਆਰਸੀ ਚੇਂਜ ਕਰਕੇ ਲੋਕਾਂ ਨੂੰ ਅਗਾਂਹ ਦੇ ਰਿਹਾ। ਸੋ ਟੋਟਲ ਦੋਨਾਂ ਗੈਂਗਸ ਕੋਲੋਂ 19 ਗੱਡੀਆਂ ਜਿਹੜੀਆਂ ਰਿਕਵਰ ਹੋਈਆਂ ਔਰ 5 ਅਕਿਊਜ਼ਡ ਪਕੜੇ ਗਏ ਨੇ ਔਰ ਇਹਨਾਂ ਦੇ ਕੋਲ ਕੁੱਲ ਵਹੀਕਲ ਦੀ ਕੀਮਤ ਬਣਦੀ ਹੈ 1 ਕਰੋੜ 45 ਲੱਖ। ਸੋ ਇਹ ਕੱਲ੍ਹ ਹੀ FIR ਦਰਜ ਕਰਕੇ ਮੁਲਜ਼ਮ ਅਰੈਸਟ ਕੀਤੇ ਹੈ ਤੇ ਅੱਜ ਅਸੀਂ Media ਨੂੰ ਬਰੀਫ ਕਰ ਰਹੇ ਹਾਂ। ਫਰਦਰ SSP ਸਾਹਿਬ ਫਾਜ਼ਿਲਕਾ ਇਸ ਨੂੰ ਪਰਸਨਲੀ ਮੋਨੀਟਰ ਕਰਨਗੇ। ਇਸ ਕੇਸ ਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਗੈਂਗ ਮੈਂਬਰਸ, ਉਹਨਾਂ ਦੀ ਫਰਦਰ ਮੋਡਸ ਆਪਰੈਂਡੀ ਅਤੇ ਹੋਰ ਚੋਰੀ ਦੇ ਵਹੀਕਲਸ ਮਿਲਣ ਦੀ ਸਾਨੂੰ ਆਸ ਹੈ।
ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, Punjab ਟੁਡੇ।